ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਅੱਜ ਸਵੇਰੇ ਇੱਕ ਜਿਹੜੀ ਘਟਨਾ ਵਾਪਰਦੀ ਆ, ਜਿਸ ਦੇ ਵਿੱਚ ਇੱਕ ਜਿਹੜੀ ਬਹੁ ਮੰਜ਼ਲਾ ਇਮਾਰਤ ਸੀ ਉਹ ਢਹਿ ਢੇਰੀ ਹੋ ਜਾਂਦੀ ਆ। ਮਹਿਫਲ ਅ, ਹੋਟਲ ਦੇ ਨਾਮ ਦੇ ਨਾਲ ਇਹ ਜਿਹੜੀ ਉਹ ਬਿਲਡਿੰਗ ਆ ਉਹ ਮਸ਼ਹੂਰ ਸੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਇਸ ਬਿਲਡਿੰਗ ਨੂੰ ਖਾਲੀ ਕਰਵਾ ਦਿੱਤਾ ਗਿਆ ਸੀ ਕਿਉਂਕਿ ਖਸਤਾ ਹਾਲਤ ਸੀ, ਮੇਨਟੇਨੈਂਸ ਦਾ ਜਿਹੜਾ ਕੰਮ ਚੱਲ ਰਿਹਾ ਸੀ। ਹੁਣੇ-ਹੁਣੇ ਜਿਹੜੇ ਡੀਸੀ ਸਾਹਿਬ ਨੇ ਉਹ ਇੱਥੇ ਪਹੁੰਚਦੇ, ਉਹਨਾਂ ਦੇ ਵੱਲੋਂ ਜਿਹੜੀ ਜਾਣਕਾਰੀ ਹੈ ਉਹ ਪ੍ਰੈਸ ਨੂੰ ਦਿੱਤੀ ਗਈ ਹੈ ਕਿ ਇੱਥੇ ਜਿਹੜਾ ਮੇਨਟੇਨੈਂਸ ਦਾ ਕੰਮ ਚੱਲ ਰਿਹਾ ਸੀ, ਉਸ ਦੇ ਅਧੀਨ ਜਿਹੜਾ ਕੀ ਹੋਇਆ ਕੀ ਨਹੀਂ ਹੋਇਆ ਹਾਲੇ ਤੱਕ ਉਸ ਦਾ ਜਿਹੜਾ ਅ, ਕੋਈ ਵੀ ਸਿੱਟਾ, ਕੋਈ ਜਾਣਕਾਰੀ ਹੈ ਉਹ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਪਰ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਥੇ ਜਿਹੜਾ ਮੇਨਟੇਨੈਂਸ ਦਾ ਕੰਮ ਚੱਲ ਰਿਹਾ ਸੀ, ਜਿਸ ਤੋਂ ਬਾਅਦ ਜਿਹੜੀ ਇਹ ਬਿਲਡਿੰਗ ਆ ਉਹ ਢਹਿ ਢੇਰੀ ਹੋਈ ਆ। ਸੈਕਟਰ ਸਤਾਰਾਂ ਦੇ ਵਿੱਚ ਕਦੇ ਇਹ ਜਿਹੜੀ ਇਹ ਤੁਸੀਂ ਮਲਬਾ ਦੇਖ ਸਕਦੇ ਹੋ, ਇਹ ਅਲੀਸ਼ਾਨ ਇੱਕ ਬਿਲਡਿੰਗ ਸੀਗੀ। ਮਹਿਫਲ ਹੋਟਲ ਨਾਂ ਦੇ ਨਾਲ ਇਹ ਜਿਹੜੀ ਪ- ਬਿਲਡਿੰਗ ਹੈ ਉਹ ਉਹ ਮਸ਼ਹੂਰ ਸੀਗੀ। ਇੱਥੇ ਪਹਿਲਾਂ ਹੋਟਲ ਸੀਗਾ, ਪਰ ਹੁਣ ਕਾਫੀ ਦੇਰ ਤੋਂ ਜਿਹੜੀ ਖਸਤਾ ਹਾਲਤ ਦੇ ਕਾਰਨ ਇਸ ਹੋਟਲ ਨੂੰ ਬੰਦ ਕਰ ਦਿੱਤਾ ਗਿਆ ਸੀ। ਤੁਸੀਂ ਪੂਰੀ ਬਿਲਡਿੰਗਾਂ ਦੇਖ ਸਕਦੇ ਹੋ, ਇਹ ਪੂਰੀ ਜਿਹੜੀ ਬਿਲਡਿੰਗ ਆ ਇਹ ਮਹਿਫਲ ਅ, ਬਿਲਡਿੰਗ ਦੇ ਨਾਂ ਨਾਲ ਜਿਹੜੀ ਇੱਥੇ ਜਾਣੀ ਜਾਂਦੀ ਆ। ਹਾਲਾਂਕਿ ਇਹ ਜਿਹੜੀ ਮਲਬਾ ਪਿਆ ਇਹ ਮਹਿਫਲ ਹੋਟਲ ਸੀ ਇੱਥੇ, ਇਹ ਜਿਹੜਾ ਕਿ ਹੁਣ ਬੰਦ ਕੀਤਾ ਗਿਆ ਸੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੂਰੀਆਂ ਖੌਫਨਾਕ ਜਿਹੜੀਆਂ ਤਸਵੀਰਾਂ ਨੇ। ਹਜੇ ਜਿਹੜਾ ਮਲਬਾ ਇੱਕ ਸਵੇਰੇ ਸੱਤ ਵਜੇ ਦੀ ਇਹ ਪੂਰੀ ਘਟਨਾ, ਪੂਰੇ ਸਵੇਰੇ ਸੱਤ ਵਜੇ ਦੇ ਕਰੀਬ ਜਿਹੜੀ ਇਹ ਬਿਲਡਿੰਗ ਆ ਉਹ ਢਹਿ ਢੇਰੀ ਹੁੰਦੀ ਆ। ਹਜੇ ਤੱਕ ਵੀ ਜਿਹੜਾ ਮਲਬਾ ਏ ਉਹ ਉੱਪਰੋਂ ਡਿੱਗਦਾ ਹੋਇਆ ਨਜ਼ਰ ਆਉਂਦਾ ਹੈ। ਤਾਂ ਦੂਸਰੀ ਜਿਹੜੀ ਨਾਲ ਵਾਲੀ ਬਿਲਡਿੰਗ ਆ ਉਹਨਾਂ ਨੂੰ ਵੀ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਨਾਲ ਵਾਲੀ ਬਿਲਡਿੰਗ ਦੇ ਵਿੱਚ ਜਿਹੜੇ ਕਰੈਕ ਨੇ ਉਹ ਆ ਚੁੱਕੇ ਨੇ। ਮਲਬਾ ਜਿਹੜਾ ਉਹ ਵੀ ਉਹਨਾਂ ਦੇ ਨਾਲ ਵਾਲੀ ਜਿਹੜੀ ਕੰ- ਕੰਧਾਂ ਨੇ ਉਹਨਾਂ ਦੇ ਵਿੱਚ ਵੀ ਜਿਹੜੇ ਪਾੜ ਪੈ ਚੁੱਕੇ ਨੇ, ਤਾਂ ਉਹਨਾਂ ਦੇ ਵਿੱਚ ਜਿਹੜੇ ਕ- ਗਿਰਨ ਦੇ ਅਸਾਰ ਨੇ ਉਹ ਹੋ ਚੁੱਕੇ ਨੇ। ਉਹ ਵੀ ਬਿਲਡਿੰਗ ਖਾਲੀ ਕਰਵਾ ਦਿੱਤੀ ਗਈ ਹੈ। ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਅ, ਵੱਡੇ ਕਦਮ ਨੇ ਉਹ ਚੱਕੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸੈਕਟਰ ਸਤਾਰਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਭੀੜ ਭੜੱਕੇ ਵਾਲੀ ਇਹ ਜਗ੍ਹਾ ਇਹ ਚੰਡੀਗੜ੍ਹ ਦਾ ਦਿਲ ਕਿਹਾ ਜਾਂਦਾ ਸੈਕਟਰ ਸਤਾਰਾਂ ਨੂੰ। ਤਾਂ ਉਸ ਦੇ ਵਿੱਚ ਇਹ ਜਿਹੜੀ ਵੱਡੀ ਘਟਨਾ ਅੱਜ ਵਾਪਰਦੀ ਆ, ਸਵੇਰੇ ਛੇ ਸੱਤ ਵਜੇ ਦੇ ਕਰੀਬ ਜਿਹੜੀ ਇਹ ਪੂਰੀ ਇਹ ਘਟਨਾ ਹੁੰਦੀ ਆ। ਪਹਿਲਾਂ ਮੋਹਾਲੀ ਦੇ ਵਿੱਚ ਵੀ ਇਦਾਂ ਦੀ ਘਟਨਾ ਹੋਈ ਸੀ, ਜਿਸ ਦੇ ਵਿੱਚ ਅ, ਜਿਹੜੀਆਂ ਕਈ ਜਾਨਾਂ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਗਈਆਂ ਸੀ, ਕਈ ਜਾਨਾਂ ਜਿਹੜੀਆਂ ਨੇ ਉਹ ਗਈਆਂ ਸੀ। ਹਾਲਾਂਕਿ ਅੱਜ ਅ, ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਡੀਸੀ ਸਾਹਿਬ ਕਹਿੰਦੇ ਕਿ ਮੇਨਟੇਨੈਂਸ ਚੱਲ ਰਿਹਾ ਸੀ, ਇਸ ਕਰਕੇ ਜਿਹੜੀ ਪੂਰੀ ਬਿਲਡਿੰਗ ਸੀ ਖਾਲੀ ਸੀ। ਸਵੇਰੇ ਜਿਹੜਾ ਤੜਕਸਾਰ ਇਹ ਪੂਰਾ ਅ, ਜਿਹੜੀ ਘਟਨਾ ਹੈ ਉਹ ਵਾਪਰਦੀ ਆ। ਇਸ ਕਰਕੇ ਜਿਹੜਾ ਹਲੇ ਕੋਈ ਵੀ ਕਰਮਚਾਰੀ ਆ ਉਹ ਇੱਥੇ ਨਹੀਂ ਪਹੁੰਚਿਆ ਸੀ, ਜਿਸ ਦੇ ਕਾਰਨ ਜਿਹੜੀ ਅ, ਕੋਈ ਵੀ ਮਾਲੀ ਨੁਕਸਾਨ ਹੋਣ ਤੋਂ ਜ਼ਰੂਰ ਅ, ਬਚਾਅ ਹੋਇਆ। ਪਰ ਤਸਵੀਰਾਂ ਜਿਹੜੀਆਂ ਦੇਖ ਕੇ ਅ, ਜ਼ਰੂਰ ਇੱਕ ਕਹਦੇ ਕਿ ਦਿਲ ਦੇ ਵਿੱਚ ਆਉਂਦਾ ਕਿ ਏਡੀਆਂ ਖੌਫਨਾਕ ਤਸਵੀਰਾਂ, ਕਿਉਂਕਿ ਇਹ ਇੱਕ ਬਹੁ ਮੰਜ਼ਲਾ ਜਿਹੜੀ ਇਮਾਰਤ ਸੀ ਉਹ ਹੁਣ ਤੁਸੀਂ ਉਸ ਦਾ ਰੂਪ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਅ, ਮਲਿਆ ਮੇਟ ਹੋ ਚੁੱਕੀ ਆ। ਅ, ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਿਹਾ ਸੈਕਟਰ ਸਤਾਰਾਂ ਦੇ ਵਿੱਚ।
ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਨਾਲ ਲੱਗਦੀਆਂ ਅ, ਇਮਾਰਤਾਂ ਸੀਗੀਆਂ, ਕਦੇ ਇਹ ਮਹਿਫਲ ਹੋਟਲ ਨਾਂ ਦੇ ਨਾਲ ਜਿਹੜੀ ਬਿਲਡਿੰਗ ਹੈ ਪੂਰੀ ਮਸ਼ਹੂਰ ਸੀ। ਇੱਥੇ ਜਿਹੜਾ ਮਹਿਫਲ ਨਾਂ ਦਾ ਹੋਟਲ ਸੀਗਾ, ਅ, ਪੂਰਾ ਭੀੜ ਭੜੱਕਾ ਹੁੰਦਾ ਸੀ, ਪਰ ਅੱਜ ਦੀਆਂ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਖਸਤਾ ਹਾਲਤ ਅ, ਦੇ ਵਿੱਚ ਜਿਹੜਾ ਇਸ ਹੋਟਲ ਨੂੰ ਬੰਦ ਕਰ ਦਿੱਤਾ ਗਿਆ ਸੀ, ਤਾਂ ਅੱਜ ਇਹ ਹੋਟਲ ਹੈ ਜਿਹੜਾ ਪੂਰਾ ਮਿੱਟੀ ਦੇ ਵਿੱਚ ਮਿਲ ਚੁੱਕਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਲਿਫਟ ਹੈ ਉਹ ਵੀ ਪੂਰੀ ਕਹਿ ਦਈਏ ਕਿ ਟੁੱਟੀ ਹੋਈ ਨਜ਼ਰ ਆਉਂਦੀ ਆ, ਪੌੜੀਆਂ ਜਿਹੜੀਆਂ ਸਟੇਅਰ ਬਣੀਆਂ ਸੀ ਉਹ ਵੀ ਨਾਲ ਅ, ਲਟਕਦੀਆਂ ਹੋਈਆਂ ਨਜ਼ਰ ਆਉਂਦੀਆਂ। ਪਰ ਜਿਹੜੀਆਂ ਨਾਲ ਵਾਲੀਆਂ ਬਿਲਡਿੰਗਾਂ ਨੇ ਉਹਨਾਂ ਨੂੰ ਵੀ ਜਿਹੜਾ ਕਾਫੀ ਅ, ਨੁਕਸਾਨ ਹੈ ਉਹ ਹੋ ਚੁੱਕਿਆ, ਉਹ ਵੀ ਹੁਣ ਕਿਤੇ ਨਾ ਕਿਤੇ ਜਿਹੜੀਆਂ ਅ, ਗਿਰਨ ਦੀ ਕਗਾਰ ਤੇ ਨੇ, ਕਿਉਂਕਿ ਵੱਡੇ ਕਰੈਕ ਨੇ ਜਿਹੜੇ ਆ ਚੁੱਕੇ ਨੇ, ਵੱਡੇ ਪਾੜ ਪੈ ਚੁੱਕੇ ਨੇ। ਤਾਂ ਤਸਵੀਰਾਂ ਜਿਹੜੀਆਂ ਅ, ਸੈਕਟਰ ਸਤਾਰਾਂ ਤੋਂ ਪੂਰੀਆਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇਹ ਕਹਿ ਦਈਏ ਕਿ ਕਦੇ ਭੀੜ ਭੜੱਕਾ ਹੁੰਦਾ ਸੀ ਤਾਂ ਅੱਜ ਉਸੇ ਅ, ਸਥਾਨ ਦਾ ਜਿਹੜਾ ਤੁਸੀਂ ਹਾਲ ਹੈ ਉਹ ਅ, ਦੇਖ ਸਕਦੇ ਹੋ। ਸਿੱਧੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਸੈਕਟਰ ਅ, ਸਤਾਰਾਂ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਸਵੇਰੇ ਸੱਤ ਵਜੇ ਦੇ ਕਰੀਬ ਜਿਹੜਾ ਮਹਿਫਲ ਹੋਟਲ ਸੀ ਅੱਜ ਮਿੱਟੀ ਦੇ ਮਿਲ ਵਿੱਚ ਮਿਲ ਚੁੱਕਿਆ। ਪਹਿਲਾਂ ਹੀ ਇਸ ਜਿਹੜਾ ਹੋਟਲ ਨੂੰ ਉਹ ਬੰਦ ਕਰ ਦਿੱਤਾ ਗਿਆ ਸੀਗਾ, ਮੇਨਟੇਨੈਂਸ ਦਾ ਕੰਮ ਜਿਹੜਾ ਉਹ ਜਾਰੀ ਸੀਗਾ। ਡੀਸੀ ਸਾਹਿਬ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇੱਥੇ ਮੇਨਟੇਨੈਂਸ ਚੱਲ ਰਿਹਾ ਸੀ, ਬਿਲਡਿੰਗ ਦਾ ਜਿਹੜਾ ਮੇਨਟੇਨੈਂਸ ਉਹ ਚੱਲ ਰਿਹਾ ਸੀ, ਉਸ ਦੇ ਅਧੀਨ ਕੀ ਅ, ਜਿਹੜਾ ਕਰਮਚਾਰੀਆਂ ਦੇ ਵੱਲੋਂ ਕੀਤਾ ਗਿਆ, ਜਿਹੜੇ ਇੱਥੇ ਕੰਮ ਕਰਦੇ ਸੀ ਉਹਨਾਂ ਦੇ ਵੱਲੋਂ ਕੀ ਕੀਤਾ ਗਿਆ, ਕੋਈ ਥੱਲੇ ਬੇਸਮੈਂਟ ਦੇ ਵਿੱਚ ਕੰਮ ਚੱਲਿਆ ਜਾਂ ਕੋਈ ਹੋਰ ਅ, ਵਜ੍ਹਾ ਹਜੇ ਤੱਕ ਜਿਹੜੀ ਆ ਉਹ ਨਹੀਂ ਸਾਹਮਣੇ ਆਈ, ਪਰ ਖਸਤਾ ਹਾਲਤ ਦੇ ਵਿੱਚ ਸੀਗਾ, ਜਿਸ ਦੇ ਕਰਕੇ ਜਿਹੜੀ ਆ ਇਹ ਸਵੇਰੇ ਸੱਤ ਵਜੇ ਦੇ ਕਰੀਬ ਵੱਡੀ ਘਟਨਾ ਹੋਈ ਆ, ਪਰ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
जी, सेक्टर सत्रह में जो बेस एक सौ तिरासी, एक सौ चौरासी एंड एक सौ पचासी, ये बिल्डिंग अभी कोलैप्स करी है, गिरी है आज मॉर्निंग में। और लगभग दस दिन पहले इसमें कुछ क्रैक्स डेवलप हुए थे, जिसको ध्यान में रखते हुए जैसे हमारे नॉलेज में उस दिन ये मसला आया था, we had immediately cordoned off the area और इसको वेकेट करा लिया था। मेनली इसमें मेंटेनेंस का कार्य चल रहा था और इन्होंने revise building plan estate office में अप्लाई किया हुआ था, बट उसमें कुछ ऑब्जर्वेशंस थी, आ, उसको क्लियर ना होते हुए भी इन्होंने अपना काम जारी रखा और उसकी वजह से ये बिल्डिंग कोलैप्स हुई है। प्राइमा फेसी जो पता चला है, तो इसकी पूरी हम इंक्वायरी डिटेल करेंगे कि इसमें क्या नेग्लिजेंस किसकी रही। पैरेलली चूँकि बाकी जो नियर बाई बेस है एक सौ इक्यासी एंड एक सौ बयासी, वो उस पर भी इसका इफ़ेक्ट आने की आशंका है, तो हमने एहतियात के तौर पे डिज़ास्टर मैनेजमेंट एक्ट में उनको वेकेट कराने का डिसीजन लिया है और हम इनका स्ट्रक्चरल ऑडिट कराएंगे। Once the buildings are declared safe तो फिर हम उसको ओपन करेंगे। पैरेलली हमारी ये भी कोशिश रहेगी कि आसपास के जितने भी स्ट्रक्चर्स हैं उनका क्विकली जितना जल्दी हो सके हम ऑडिट कराएं, ताकि ये पता रहे कि इसमें इसका इफ़ेक्ट कहाँ तक गया है।
अच्छा, कितना सामान था अंदर?
आ, इसमें आ, ये एक तरीके से बिल्डिंग तो अबेंडन्ड ही थी, because इसमें रेनोवेशन का काम चला हुआ था और चूँकि इसकी कॉर्डनिंग ऑफ हो गई थी, इसलिए कोई इसमें लाइफ ऑफ लाइफ की नुकसान या कोई प्रॉपर्टी का मेजर नुकसान नहीं हुआ है। बट स्टिल ये एक इम्पोर्टेंट मसला इसलिए बनता है क्योंकि जो इनकी स्टेबिलिटी है बिल्डिंग्स की, इंटरकनेक्टेड रहती है। तो इसमें we have to be absolutely sure के जो नियर बाई स्ट्रक्चर्स हैं उन उनकी स्टेबिलिटी को कोई नुकसान ना पहुंचा हो।
अच्छा, सेक्टर सतारह में और भी कई बिल्डिंग है, बहुत ज़्यादा पुरानी पुरानी बिल्डिंग है। ऐसा हादसा दोबारा कहीं और ना हो, इसको लेकर भी कोई आगे कुछ एक्शन?
ऐसी बिल्डिंग्स पे will work on these. जो स्ट्रक्चरल ऑडिट है ऐसी बिल्डिंग्स का, उसका एक किस प्रकार से करा सकते हैं एस ओ पी बना करके, उसके बारे में हम आगे काम करेंगे एंड we will ensure कि आने वाले समय में जो इस तरह की पुरानी बिल्डिंग्स हैं उनको उनके स्ट्रक्चरल ऑडिट कराएं और ये इंश्योर करें कि वो पूरी तरीके से स्ट्रक्चरली सेफ और स्टेबल हों।